ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਘਰ ਦੇ ਉੱਤੇ ਪੀਲਾ ਪੰਜਾ ਚੱਲਦੇ ਨੂੰ ਵੇਖ ਰਹੇ ਹੋ, ਤਾਂ ਦੱਸ ਦਈਏ ਕਿ ਇਹ ਉਹ ਘਰ ਹੈ ਜਿਸ ਨੇ ਕਿ ਮੁੰਡੇ ਕੁੜੀਆਂ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ, ਕਿਉਂਕਿ ਇਸ ਘਰ ਦੇ ਵਿੱਚ ਰਹਿਣ ਵਾਲੇ ਵਿਅਕਤੀ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਅਜਿਹੇ ਗੰਦੇ ਕੰਮਾਂ ਤੇ ਲਾਇਆ, ਅਜਿਹੇ ਘਟੀਆ ਨਸ਼ੇ ਤੇ ਲਾਇਆ ਕਿ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਤੇ ਆਪ ਕਮਾਈ ਕਰਕੇ ਉਸ ਦੇ ਸਿਰ ਤੋਂ ਚੰਗੇ ਘਰ ਬਣਾ ਲਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਕਿਉਂਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਕਾਫੀ ਸਰਗਰਮ ਹੈ ਤੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ, ਜਿਹਦੇ ਚੱਲਦੇ amritsar ਦੇ ਵਿੱਚ ਵੀ ਇਹ ਇੱਕ ਵੱਡੀ ਕਾਰਵਾਈ ਮੁੜ ਤੋਂ ਕੀਤੀ ਗਈ ਹੈ। ਦੱਸ ਦਈਏ ਕਿ amritsar ਦਿਹਾਤੀ ਪੁਲਿਸ ਦੇ ਥਾਣਾ ਰਮਦਾਸ ਅਧੀਨ ਆਉਂਦੇ ਪਿੰਡ ਭੂਰੇ ਗਿੱਲ ਦੇ ਵਿੱਚ ਨਸ਼ਾ ਤਸਕਰ ਗਗਨਦੀਪ ਸਿੰਘ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਗਗਨਦੀਪ ਸਿੰਘ ਇੱਕ ਵੱਡਾ ਨਸ਼ਾ ਤਸਕਰ ਹੈ ਤੇ ਇਸ ਦੇ ਉੱਪਰ ਛੇ ਦੇ ਕਰੀਬ N D P S act ਤਹਿਤ ਮਾਮਲੇ ਵੀ ਦਰਜ ਨੇ।
ਅੱਜ ਅਸੀਂ ਪਿੰਡ ਭੂਰੇ ਗਿੱਲ ਅਹ ਥਾਣਾ ਰਮਦਾਸ ਆ ਜਿਹੜਾ amritsar ਦਿਹਾਤੀ ਦੇ ਵਿੱਚ ਆਏ ਹਾਂ ਜੀ। ਤੇ ਇੱਥੋਂ ਦਾ ਇੱਕ ਲਿਸਟਡ ਹੈਗਾ ਪੈਡਲਰ ਸਮਗਲਰ ਆ ਗਗਨਦੀਪ ਸਿੰਘ ਸਨ of Iqbal Singh. ਅਹ ਇਹਦੇ ਖਿਲਾਫ ਛੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੇ ਮੁਕੱਦਮੇ ਦਰਜ ਨੇ ਐਨ ਡੀ ਪੀ ਐਸ ਐਕਟ ਦੇ ਔਰ ਇਸ ਵਕਤ ਇਹ ਭਗੌੜਾ ਆ। ਤੇ ਭੂਰੇ ਗਿੱਲ ਪੰਚਾਇਤ ਵੱਲੋਂ ਸੰਬੰਧਿਤ ਡਿਪਾਰਟਮੈਂਟ ਬੀਡੀਪੀਓ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਹੈ, ਹੈਗਾ ਸਮਗਲਰ ਔਰ ਇਹ ਐਨ ਡੀ ਪੀ ਐਸ ਐਕਟ ਦਾ ਮਤਲਬ ਹੈਰੋਇਨ ਦੀ ਸਮਗਲਿੰਗ ਕਰਦਾ ਹੈ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ਧੱਕੇ ਨਾਲ ਨਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ, ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਅ, ਜਿਹੜਾ ਬੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅ, ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ। ਉਹਦੇ ਤੋਂ ਬਾਅਦ ਅੱਜ ਅ, ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਆ ਉਹ ਮਦਦ ਮੰਗੀ ਸੀ, ਜੋ ਅੱਜ ਅ, ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਹਾਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ ਕਿਉਂਕਿ ਉਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ ਤੇ ਉਹਨੂੰ ਗਿਰਾ ਦਿੱਤਾ।
ਹੁਣ ਤੱਕ ਕਿੰਨੇ ਮਾਮਲੇ ਇਸ ਤੇ ਦਰਜ ਨੇ ਤੇ ਕਿਸ ਤਰ੍ਹਾਂ ਦੇ?
ਇਹਦੇ ਤੇ ਅਹ, ਮੁਕਤਸਰ ਸਾਹਿਬ ਤੇ jalandhar ਰੂਰਲ ਤੇ ਇਸ ਤੋਂ ਇਲਾਵਾ ਅਹ, amritsar ਦਿਹਾਤੀ ਦੇ ਚਾਟੀਵਿੰਡ ਥਾਣੇ 'ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ ਛੇ ਮੁਕੱਦਮੇ ਦਰਜ ਨੇ ਐਨ ਡੀ ਪੀ ਐਸ ਐਕਟ ਦੇ ਤੇ ਔਰ ਇਸ ਵਕਤ ਇਹ ਕਮਰਸ਼ੀਅਲ ਕੁਆਂਟੀਟੀ 'ਚ ਭਗੌੜਾ ਹੈ।
ਠੀਕ ਹੈ ਸਰ, ਹੋਰ ਨਸ਼ਾ ਤਸਕਰਾਂ ਨੂੰ ਕੀ ਤਾੜਨਾ ਹੈ ਪੁਲਿਸ?
ਅਹ ਤੁਹਾਡੇ ਮਾਧਿਅਮ ਰਾਹੀਂ ਇਹ ਨਸ਼ਾ ਤਸਕਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹੋ ਜਿਹੇ ਮਾੜਾ ਕੰਮ ਕਰਦੇ ਨੇ ਉਹਨਾਂ ਵਾਸਤੇ ਦੋ ਹੀ ਗੱਲਾਂ ਨੇ, ਜਾਂ ਤੇ ਉਹ ਕੰਮ ਛੱਡ ਕੇ ਤੇ ਮੁੱਖ ਧਾਰਾ 'ਚ ਸ਼ਾਮਲ ਹੋ ਜਾਣ, ਨਹੀਂ ਤੇ ਜੇਲ੍ਹ 'ਚ ਜਾਣ ਲਈ ਤਿਆਰ ਰਹਿਣ। ਔਰ ਇਸ ਤਰੀਕੇ ਨਾਲ ਅਸੀਂ ਅਹ ਸਬ ਡਿਵੀਜ਼ਨ ਅਜਨਾਲਾ ਦੇ ਏਰੀਏ 'ਚ ਹੋਰ ਵੀ ਕਰੀਬ ਅਹ ਕਾਫੀ ਜਿਹੜੀ ਆ ਇਹੋ ਜਿਹੀਆਂ ਜਗ੍ਹਾ ਅਸੀਂ ਉਹ ਸ਼ਨਾਖਤ ਕੀਤੀਆਂ ਨੇ ਜਿੱਥੇ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਸਮਗਲਰ ਨੇ ਉਹਨਾਂ ਦੇ ਖਿਲਾਫ ਇਹੋ ਜਿਹੀ ਸਖਤ ਕਾਰਵਾਈ ਜਿਹੜੀ ਆ ਹੁੰਦੀ ਰਹੇ।
ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਤਾੜਨਾ ਦਿੱਤੀ ਗਈ ਹੈ ਕਿ ਨਸ਼ਾ ਤਸਕਰ ਜੇਕਰ ਨਸ਼ੇ ਦਾ ਧੰਦਾ ਬੰਦ ਨਹੀਂ ਕਰਦੇ ਤਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਇਸੇ ਤਰੀਕੇ ਨਾਲ ਐਕਸ਼ਨ ਹੋਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।